ਮੈਂ ਤੁਹਾਡਾ ਆਪਣਾ Harjot Singh Bains, ਸਿੱਖਿਆ ਮੰਤਰੀ ਪੰਜਾਬ। ਮੇਰੇ ਨਾਲ ਰੋਪੜ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸ਼੍ਰੀ ਬਲਜੀਤ ਵਾਲੀਆ ਜੀ, ਸਾਡੇ ਅਭਿਮਨਿਊ ਮਲਿਕ ਜੀ, ਸਾਰੇ ਆਈਏਐਸ ਆਫੀਸਰਸ। ਇਸ ਵਕਤ ਸਾਰਾ ਪ੍ਰਸ਼ਾਸਨ ਅਨੰਦਪੁਰ ਸਾਹਿਬ ਦੀ ਸੜਕਾਂ ਤੇ ਹੈ। ਇੱਕ ਇੱਕ ਸੜਕ ਦੀ ਸਫਾਈ, ਕਿਉਂਕਿ ਇਹੀ ਵਕਤ ਹੈ ਜਦੋਂ ਅਸੀਂ ਪੂਰੇ ਸ਼ਹਿਰ ਨੂੰ ਕਲੀਨ ਕਰ ਸਕਦੇ ਹਾਂ। ਯੂਰੀਨਲਸ ਦੀ ਸਫਾਈ, ਪਾਰਕਿੰਗ, ਟੈਂਟ ਸਿਟੀ, ਸਾਰੇ ਬੰਦੋਬਸਤ ਤੇ ਰੋਜ਼ਾਨਾ 29 ਤਰੀਕ ਤੱਕ ਇਨਸ਼ੋਰ ਕੀਤਾ ਜਾਊਗਾ। ਸਾਰੇ 10 ਯੰਗ ਆਈਏਐਸ ਆਫੀਸਰਸ ਲਾਏ ਗਏ ਨੇ ਤੇ ਸਾਰਾ ਪ੍ਰਸ਼ਾਸਨ ਜਿਹੜਾ ਖੁਦ ਅਸੀਂ ਸਾਰੀ ਰਾਤ ਜਿਹੜਾ ਹੈ 24 ਘੰਟੇ ਅਵੇਲੇਬਲ ਹੈ ਤਾਂ ਕਿ ਸੰਗਤ ਨੂੰ ਹਰ ਜਿਹੜੀ ਸਹੂਲਤ ਹੈ ਉਹ ਮਿਲ ਸਕੇ। ਵਾਸ਼ਰੂਮਸ ਦੀ ਕਲੀਨਿੰਗ ਹੈ, ਸੜਕਾਂ ਦੀ ਸਫਾਈ, ਟ੍ਰੈਫਿਕ ਮੈਨੇਜਮੈਂਟ। ਬਸ ਇਹੀ ਬੇਨਤੀ ਹੈ ਕਿ ਅਨੰਦਪੁਰ ਸਾਹਿਬ ਆਪ ਸਭ ਦੀ ਉਡੀਕ ਕਰ ਰਿਹਾ। ਆਓ ਗੁਰੂ ਸਾਹਿਬ ਦੀ ਲਾਸਾਨੀ ਸ਼ਹਾਦਤ ਨੂੰ ਨਮਨ ਕਰੀਏ, ਸਜਦਾ ਕਰੀਏ ਤੇ ਗੁਰੂ ਸਾਹਿਬ ਦੀ ਖੁਸ਼ੀਆਂ ਪ੍ਰਾਪਤ ਕਰੀਏ। ਬਹੁਤ ਬਹੁਤ ਧੰਨਵਾਦ। ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ। ਸਤਿ ਸ਼੍ਰੀ ਅਕਾਲ ਜੀ। ਰਾਤ ਦੇ 1:15 ਵਜੇ ਨੇ। ਮੈਂ ਤੁਹਾਡਾ ਆਪਣਾ Harjot Singh Bains, ਸਿੱਖਿਆ ਮੰਤਰੀ ਪੰਜਾਬ। ਮੇਰੇ ਨਾਲ ਰੋਪੜ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸ਼੍ਰੀ ਬਲਜੀਤ ਵਾਲੀਆ ਜੀ, ਸਾਡੇ ਅਭਿਮਨਿਊ ਮਲਿਕ ਜੀ, ਸਾਰੇ ਆਈਏਐਸ ਆਫੀਸਰਸ। ਇਸ ਵਕਤ ਸਾਰਾ ਪ੍ਰਸ਼ਾਸਨ ਅਨੰਦਪੁਰ ਸਾਹਿਬ ਦੀ ਸੜਕਾਂ ਤੇ ਹੈ। ਇੱਕ ਇੱਕ ਸੜਕ ਦੀ ਸਫਾਈ, ਕਿਉਂਕਿ ਇਹੀ ਵਕਤ ਹੈ ਜਦੋਂ ਅਸੀਂ ਪੂਰੇ ਸ਼ਹਿਰ ਨੂੰ ਕਲੀਨ ਕਰ ਸਕਦੇ ਹਾਂ। ਯੂਰੀਨਲਸ ਦੀ ਸਫਾਈ, ਪਾਰਕਿੰਗ, ਟੈਂਟ ਸਿਟੀ, ਸਾਰੇ ਬੰਦੋਬਸਤ ਤੇ ਰੋਜ਼ਾਨਾ 29 ਤਰੀਕ ਤੱਕ ਇਨਸ਼ੋਰ ਕੀਤਾ ਜਾਊਗਾ। ਸਾਰੇ 10 ਯੰਗ ਆਈਏਐਸ ਆਫੀਸਰਸ ਲਾਏ ਗਏ ਨੇ ਤੇ ਸਾਰਾ ਪ੍ਰਸ਼ਾਸਨ ਜਿਹੜਾ ਖੁਦ ਅਸੀਂ ਸਾਰੀ ਰਾਤ ਜਿਹੜਾ ਹੈ 24 ਘੰਟੇ ਅਵੇਲੇਬਲ ਹੈ ਤਾਂ ਕਿ ਸੰਗਤ ਨੂੰ ਹਰ ਜਿਹੜੀ ਸਹੂਲਤ ਹੈ ਉਹ ਮਿਲ ਸਕੇ। ਵਾਸ਼ਰੂਮਸ ਦੀ ਕਲੀਨਿੰਗ ਹੈ, ਸੜਕਾਂ ਦੀ ਸਫਾਈ, ਟ੍ਰੈਫਿਕ ਮੈਨੇਜਮੈਂਟ। ਬਸ ਇਹੀ ਬੇਨਤੀ ਹੈ ਕਿ ਅਨੰਦਪੁਰ ਸਾਹਿਬ ਆਪ ਸਭ ਦੀ ਉਡੀਕ ਕਰ ਰਿਹਾ। ਆਓ ਗੁਰੂ ਸਾਹਿਬ ਦੀ ਲਾਸਾਨੀ ਸ਼ਹਾਦਤ ਨੂੰ ਨਮਨ ਕਰੀਏ, ਸਜਦਾ ਕਰੀਏ ਤੇ ਗੁਰੂ ਸਾਹਿਬ ਦੀ ਖੁਸ਼ੀਆਂ ਪ੍ਰਾਪਤ ਕਰੀਏ। ਬਹੁਤ ਬਹੁਤ ਧੰਨਵਾਦ। ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ। ਸਤਿ ਸ਼੍ਰੀ ਅਕਾਲ ਜੀ। ਰਾਤ ਦੇ 1:15 ਵਜੇ ਨੇ। ਮੈਂ ਤੁਹਾਡਾ ਆਪਣਾ Harjot Singh Bains, ਸਿੱਖਿਆ ਮੰਤਰੀ ਪੰਜਾਬ। ਮੇਰੇ ਨਾਲ ਰੋਪੜ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸ਼੍ਰੀ ਬਲਜੀਤ ਵਾਲੀਆ ਜੀ, ਸਾਡੇ ਅਭਿਮਨਿਊ ਮਲਿਕ ਜੀ, ਸਾਰੇ ਆਈਏਐਸ ਆਫੀਸਰਸ। ਇਸ ਵਕਤ ਸਾਰਾ ਪ੍ਰਸ਼ਾਸਨ ਅਨੰਦਪੁਰ ਸਾਹਿਬ ਦੀ ਸੜਕਾਂ ਤੇ ਹੈ। ਇੱਕ ਇੱਕ ਸੜਕ ਦੀ ਸਫਾਈ, ਕਿਉਂਕਿ ਇਹੀ ਵਕਤ ਹੈ ਜਦੋਂ ਅਸੀਂ ਪੂਰੇ ਸ਼ਹਿਰ ਨੂੰ ਕਲੀਨ ਕਰ ਸਕਦੇ ਹਾਂ। ਯੂਰੀਨਲਸ ਦੀ ਸਫਾਈ, ਪਾਰਕਿੰਗ, ਟੈਂਟ ਸਿਟੀ, ਸਾਰੇ ਬੰਦੋਬਸਤ ਤੇ ਰੋਜ਼ਾਨਾ 29 ਤਰੀਕ ਤੱਕ ਇਨਸ਼ੋਰ ਕੀਤਾ ਜਾਊਗਾ। ਸਾਰੇ 10 ਯੰਗ ਆਈਏਐਸ ਆਫੀਸਰਸ ਲਾਏ ਗਏ ਨੇ ਤੇ ਸਾਰਾ ਪ੍ਰਸ਼ਾਸਨ ਜਿਹੜਾ ਖੁਦ ਅਸੀਂ ਸਾਰੀ ਰਾਤ ਜਿਹੜਾ ਹੈ 24 ਘੰਟੇ ਅਵੇਲੇਬਲ ਹੈ ਤਾਂ ਕਿ ਸੰਗਤ ਨੂੰ ਹਰ ਜਿਹੜੀ ਸਹੂਲਤ ਹੈ ਉਹ ਮਿਲ ਸਕੇ। ਵਾਸ਼ਰੂਮਸ ਦੀ ਕਲੀਨਿੰਗ ਹੈ, ਸੜਕਾਂ ਦੀ ਸਫਾਈ, ਟ੍ਰੈਫਿਕ ਮੈਨੇਜਮੈਂਟ। ਬਸ ਇਹੀ ਬੇਨਤੀ ਹੈ ਕਿ ਅਨੰਦਪੁਰ ਸਾਹਿਬ ਆਪ ਸਭ ਦੀ ਉਡੀਕ ਕਰ ਰਿਹਾ। ਆਓ ਗੁਰੂ ਸਾਹਿਬ ਦੀ ਲਾਸਾਨੀ ਸ਼ਹਾਦਤ ਨੂੰ ਨਮਨ ਕਰੀਏ, ਸਜਦਾ ਕਰੀਏ ਤੇ ਗੁਰੂ ਸਾਹਿਬ ਦੀ ਖੁਸ਼ੀਆਂ ਪ੍ਰਾਪਤ ਕਰੀਏ। ਬਹੁਤ ਬਹੁਤ ਧੰਨਵਾਦ। ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ।
ਸਤਿ ਸ਼੍ਰੀ ਅਕਾਲ ਜੀ। ਰਾਤ ਦੇ 1:15 ਵਜੇ ਨੇ। ਮੈਂ ਤੁਹਾਡਾ ਆਪਣਾ Harjot Singh Bains, ਸਿੱਖਿਆ ਮੰਤਰੀ ਪੰਜਾਬ। ਮੇਰੇ ਨਾਲ ਰੋਪੜ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸ਼੍ਰੀ ਬਲਜੀਤ ਵਾਲੀਆ ਜੀ, ਸਾਡੇ ਅਭਿਮਨਿਊ ਮਲਿਕ ਜੀ, ਸਾਰੇ ਆਈਏਐਸ ਆਫੀਸਰਸ, ਇਸ ਵਕਤ ਸਾਰਾ ਪ੍ਰਸ਼ਾਸਨ ਅਨੰਦਪੁਰ ਸਾਹਿਬ ਦੀ ਸੜਕਾਂ ਤੇ ਹੈ। ਇੱਕ ਇੱਕ ਸੜਕ ਦੀ ਸਫਾਈ, ਕਿਉਂਕਿ ਇਹੀ ਵਕਤ ਹੈ ਜਦੋਂ ਅਸੀਂ ਪੂਰੇ ਸ਼ਹਿਰ ਨੂੰ ਕਲੀਨ ਕਰ ਸਕਦੇ ਹਾਂ। ਯੂਰੀਨਲਸ ਦੀ ਸਫਾਈ, ਪਾਰਕਿੰਗ, ਟੈਂਟ ਸਿਟੀ, ਸਾਰੇ ਬੰਦੋਬਸਤ ਤੇ ਰੋਜ਼ਾਨਾ 29 ਤਰੀਕ ਤੱਕ ਇਨਸ਼ੋਰ ਕੀਤਾ ਜਾਊਗਾ। ਸਾਰੇ 10 ਯੰਗ ਆਈਏਐਸ ਆਫੀਸਰਸ ਲਾਏ ਗਏ ਨੇ ਤੇ ਸਾਰਾ ਪ੍ਰਸ਼ਾਸਨ ਜਿਹੜਾ ਖੁਦ ਅਸੀਂ ਸਾਰੀ ਰਾਤ ਜਿਹੜਾ ਹੈ 24 ਘੰਟੇ ਅਵੇਲੇਬਲ ਹੈ ਤਾਂ ਕਿ ਸੰਗਤ ਨੂੰ ਹਰ ਜਿਹੜੀ ਸਹੂਲਤ ਹੈ ਉਹ ਮਿਲ ਸਕੇ। ਵਾਸ਼ਰੂਮਸ ਦੀ ਕਲੀਨਿੰਗ ਹੈ, ਸੜਕਾਂ ਦੀ ਸਫਾਈ, ਟ੍ਰੈਫਿਕ ਮੈਨੇਜਮੈਂਟ। ਬਸ ਇਹੀ ਬੇਨਤੀ ਹੈ ਕਿ ਅਨੰਦਪੁਰ ਸਾਹਿਬ ਆਪ ਸਭ ਦੀ ਉਡੀਕ ਕਰ ਰਿਹਾ। ਆਓ ਗੁਰੂ ਸਾਹਿਬ ਦੀ ਲਾਸਾਨੀ ਸ਼ਹਾਦਤ ਨੂੰ ਨਮਨ ਕਰੀਏ, ਸਜਦਾ ਕਰੀਏ ਅਤੇ ਗੁਰੂ ਸਾਹਿਬ ਦੀ ਖੁਸ਼ੀਆਂ ਪ੍ਰਾਪਤ ਕਰੀਏ। ਬਹੁਤ ਬਹੁਤ ਧੰਨਵਾਦ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ। ਸਤਿ ਸ਼੍ਰੀ ਅਕਾਲ ਜੀ। ਰਾਤ ਦੇ 1:15 ਵਜੇ ਨੇ। ਮੈਂ ਤੁਹਾਡਾ ਆਪਣਾ Harjot Singh Bains, ਸਿੱਖਿਆ ਮੰਤਰੀ ਪੰਜਾਬ। ਮੇਰੇ ਨਾਲ ਰੋਪੜ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸ਼੍ਰੀ ਬਲਜੀਤ ਵਾਲੀਆ ਜੀ, ਸਾਡੇ ਅਭਿਮਨਿਊ ਮਲਿਕ ਜੀ, ਸਾਰੇ ਆਈਏਐਸ ਆਫੀਸਰਸ, ਇਸ ਵਕਤ ਸਾਰਾ ਪ੍ਰਸ਼ਾਸਨ ਅਨੰਦਪੁਰ ਸਾਹਿਬ ਦੀ ਸੜਕਾਂ ਤੇ ਹੈ। ਇੱਕ ਇੱਕ ਸੜਕ ਦੀ ਸਫਾਈ, ਕਿਉਂਕਿ ਇਹੀ ਵਕਤ ਹੈ ਜਦੋਂ ਅਸੀਂ ਪੂਰੇ ਸ਼ਹਿਰ ਨੂੰ ਕਲੀਨ ਕਰ ਸਕਦੇ ਹਾਂ। ਯੂਰੀਨਲਸ ਦੀ ਸਫਾਈ, ਪਾਰਕਿੰਗ, ਟੈਂਟ ਸਿਟੀ, ਸਾਰੇ ਬੰਦੋਬਸਤ ਤੇ ਰੋਜ਼ਾਨਾ 29 ਤਰੀਕ ਤੱਕ ਇਨਸ਼ੋਰ ਕੀਤਾ ਜਾਊਗਾ। ਸਾਰੇ 10 ਯੰਗ ਆਈਏਐਸ ਆਫੀਸਰਸ ਲਾਏ ਗਏ ਨੇ ਤੇ ਸਾਰਾ ਪ੍ਰਸ਼ਾਸਨ ਜਿਹੜਾ ਖੁਦ ਅਸੀਂ ਸਾਰੀ ਰਾਤ ਜਿਹੜਾ ਹੈ 24 ਘੰਟੇ ਅਵੇਲੇਬਲ ਹੈ ਤਾਂ ਕਿ ਸੰਗਤ ਨੂੰ ਹਰ ਜਿਹੜੀ ਸਹੂਲਤ ਹੈ ਉਹ ਮਿਲ ਸਕੇ। ਵਾਸ਼ਰੂਮਸ ਦੀ ਕਲੀਨਿੰਗ ਹੈ, ਸੜਕਾਂ ਦੀ ਸਫਾਈ, ਟ੍ਰੈਫਿਕ ਮੈਨੇਜਮੈਂਟ। ਬਸ ਇਹੀ ਬੇਨਤੀ ਹੈ ਕਿ ਅਨੰਦਪੁਰ ਸਾਹਿਬ ਆਪ ਸਭ ਦੀ ਉਡੀਕ ਕਰ ਰਿਹਾ। ਆਓ ਗੁਰੂ ਸਾਹਿਬ ਦੀ ਲਾਸਾਨੀ ਸ਼ਹਾਦਤ ਨੂੰ ਨਮਨ ਕਰੀਏ, ਸਜਦਾ ਕਰੀਏ ਅਤੇ ਗੁਰੂ ਸਾਹਿਬ ਦੀ ਖੁਸ਼ੀਆਂ ਪ੍ਰਾਪਤ ਕਰੀਏ। ਬਹੁਤ ਬਹੁਤ ਧੰਨਵਾਦ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ। ਸਤਿ ਸ਼੍ਰੀ ਅਕਾਲ ਜੀ। ਰਾਤ ਦੇ 1:15 ਵਜੇ ਨੇ। ਮੈਂ ਤੁਹਾਡਾ ਆਪਣਾ Harjot Singh Bains, ਸਿੱਖਿਆ ਮੰਤਰੀ ਪੰਜਾਬ। ਮੇਰੇ ਨਾਲ ਰੋਪੜ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸ਼੍ਰੀ ਬਲਜੀਤ ਵਾਲੀਆ ਜੀ, ਸਾਡੇ ਅਭਿਮਨਿਊ ਮਲਿਕ ਜੀ, ਸਾਰੇ ਆਈਏਐਸ ਆਫੀਸਰਸ, ਇਸ ਵਕਤ ਸਾਰਾ ਪ੍ਰਸ਼ਾਸਨ ਅਨੰਦਪੁਰ ਸਾਹਿਬ ਦੀ ਸੜਕਾਂ ਤੇ ਹੈ। ਇੱਕ ਇੱਕ ਸੜਕ ਦੀ ਸਫਾਈ, ਕਿਉਂਕਿ ਇਹੀ ਵਕਤ ਹੈ ਜਦੋਂ ਅਸੀਂ ਪੂਰੇ ਸ਼ਹਿਰ ਨੂੰ ਕਲੀਨ ਕਰ ਸਕਦੇ ਹਾਂ। ਯੂਰੀਨਲਸ ਦੀ ਸਫਾਈ, ਪਾਰਕਿੰਗ, ਟੈਂਟ ਸਿਟੀ, ਸਾਰੇ ਬੰਦੋਬਸਤ ਤੇ ਰੋਜ਼ਾਨਾ 29 ਤਰੀਕ ਤੱਕ ਇਨਸ਼ੋਰ ਕੀਤਾ ਜਾਊਗਾ। ਸਾਰੇ 10 ਯੰਗ ਆਈਏਐਸ ਆਫੀਸਰਸ ਲਾਏ ਗਏ ਨੇ ਤੇ ਸਾਰਾ ਪ੍ਰਸ਼ਾਸਨ ਜਿਹੜਾ ਖੁਦ ਅਸੀਂ ਸਾਰੀ ਰਾਤ ਜਿਹੜਾ ਹੈ 24 ਘੰਟੇ ਅਵੇਲੇਬਲ ਹੈ ਤਾਂ ਕਿ ਸੰਗਤ ਨੂੰ ਹਰ ਜਿਹੜੀ ਸਹੂਲਤ ਹੈ ਉਹ ਮਿਲ ਸਕੇ। ਵਾਸ਼ਰੂਮਸ ਦੀ ਕਲੀਨਿੰਗ ਹੈ, ਸੜਕਾਂ ਦੀ ਸਫਾਈ, ਟ੍ਰੈਫਿਕ ਮੈਨੇਜਮੈਂਟ। ਬਸ ਇਹੀ ਬੇਨਤੀ ਹੈ ਕਿ ਅਨੰਦਪੁਰ ਸਾਹਿਬ ਆਪ ਸਭ ਦੀ ਉਡੀਕ ਕਰ ਰਿਹਾ। ਆਓ ਗੁਰੂ ਸਾਹਿਬ ਦੀ ਲਾਸਾਨੀ ਸ਼ਹਾਦਤ ਨੂੰ ਨਮਨ ਕਰੀਏ, ਸਜਦਾ ਕਰੀਏ ਅਤੇ ਗੁਰੂ ਸਾਹਿਬ ਦੀ ਖੁਸ਼ੀਆਂ ਪ੍ਰਾਪਤ ਕਰੀਏ। ਬਹੁਤ ਬਹੁਤ ਧੰਨਵਾਦ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ।
ਸਤਿ ਸ਼੍ਰੀ ਅਕਾਲ ਜੀ। ਰਾਤ ਦੇ 1:15 ਵਜੇ ਨੇ। ਮੈਂ ਤੁਹਾਡਾ ਆਪਣਾ Harjot Singh Bains, ਸਿੱਖਿਆ ਮੰਤਰੀ ਪੰਜਾਬ। ਮੇਰੇ ਨਾਲ ਰੋਪੜ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸ਼੍ਰੀ ਬਲਜੀਤ ਵਾਲੀਆ ਜੀ, ਸਾਡੇ ਅਭਿਮਨਿਊ ਮਲਿਕ ਜੀ, ਸਾਰੇ ਆਈਏਐਸ ਆਫੀਸਰਸ। ਇਸ ਵਕਤ ਸਾਰਾ ਪ੍ਰਸ਼ਾਸਨ ਅਨੰਦਪੁਰ ਸਾਹਿਬ ਦੀ ਸੜਕਾਂ ਤੇ ਹੈ। ਇੱਕ ਇੱਕ ਸੜਕ ਦੀ ਸਫਾਈ, ਕਿਉਂਕਿ ਇਹੀ ਵਕਤ ਹੈ ਜਦੋਂ ਅਸੀਂ ਪੂਰੇ ਸ਼ਹਿਰ ਨੂੰ ਕਲੀਨ ਕਰ ਸਕਦੇ ਹਾਂ। ਯੂਰੀਨਲਸ ਦੀ ਸਫਾਈ, ਪਾਰਕਿੰਗ, ਟੈਂਟ ਸਿਟੀ, ਸਾਰੇ ਬੰਦੋਬਸਤ ਤੇ ਰੋਜ਼ਾਨਾ 29 ਤਰੀਕ ਤੱਕ ਇਨਸ਼ੋਰ ਕੀਤਾ ਜਾਊਗਾ। ਸਾਰੇ 10 ਯੰਗ ਆਈਏਐਸ ਆਫੀਸਰਸ ਲਾਏ ਗਏ ਨੇ ਤੇ ਸਾਰਾ ਪ੍ਰਸ਼ਾਸਨ ਜਿਹੜਾ ਖੁਦ ਅਸੀਂ ਸਾਰੀ ਰਾਤ ਜਿਹੜਾ ਹੈ 24 ਘੰਟੇ ਅਵੇਲੇਬਲ ਹੈ ਤਾਂ ਕਿ ਸੰਗਤ ਨੂੰ ਹਰ ਜਿਹੜੀ ਸਹੂਲਤ ਹੈ ਉਹ ਮਿਲ ਸਕੇ। ਵਾਸ਼ਰੂਮਸ ਦੀ ਕਲੀਨਿੰਗ ਹੈ, ਸੜਕਾਂ ਦੀ ਸਫਾਈ, ਟ੍ਰੈਫਿਕ ਮੈਨੇਜਮੈਂਟ। ਬਸ ਇਹੀ ਬੇਨਤੀ ਹੈ ਕਿ ਅਨੰਦਪੁਰ ਸਾਹਿਬ ਆਪ ਸਭ ਦੀ ਉਡੀਕ ਕਰ ਰਿਹਾ। ਆਓ ਗੁਰੂ ਸਾਹਿਬ ਦੀ ਲਾਸਾਨੀ ਸ਼ਹਾਦਤ ਨੂੰ ਨਮਨ ਕਰੀਏ, ਸਜਦਾ ਕਰੀਏ ਅਤੇ ਗੁਰੂ ਸਾਹਿਬ ਦੀ ਖੁਸ਼ੀਆਂ ਪ੍ਰਾਪਤ ਕਰੀਏ। ਬਹੁਤ ਬਹੁਤ ਧੰਨਵਾਦ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ। ਸਤਿ ਸ਼੍ਰੀ ਅਕਾਲ ਜੀ। ਰਾਤ ਦੇ 1:15 ਵਜੇ ਨੇ। ਮੈਂ ਤੁਹਾਡਾ ਆਪਣਾ Harjot Singh Bains, ਸਿੱਖਿਆ ਮੰਤਰੀ ਪੰਜਾਬ। ਮੇਰੇ ਨਾਲ ਰੋਪੜ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸ਼੍ਰੀ ਬਲਜੀਤ ਵਾਲੀਆ ਜੀ, ਸਾਡੇ ਅਭਿਮਨਿਊ ਮਲਿਕ ਜੀ, ਸਾਰੇ ਆਈਏਐਸ ਆਫੀਸਰਸ। ਇਸ ਵਕਤ ਸਾਰਾ ਪ੍ਰਸ਼ਾਸਨ ਅਨੰਦਪੁਰ ਸਾਹਿਬ ਦੀ ਸੜਕਾਂ ਤੇ ਹੈ। ਇੱਕ ਇੱਕ ਸੜਕ ਦੀ ਸਫਾਈ, ਕਿਉਂਕਿ ਇਹੀ ਵਕਤ ਹੈ ਜਦੋਂ ਅਸੀਂ ਪੂਰੇ ਸ਼ਹਿਰ ਨੂੰ ਕਲੀਨ ਕਰ ਸਕਦੇ ਹਾਂ। ਯੂਰੀਨਲਸ ਦੀ ਸਫਾਈ, ਪਾਰਕਿੰਗ, ਟੈਂਟ ਸਿਟੀ, ਸਾਰੇ ਬੰਦੋਬਸਤ ਤੇ ਰੋਜ਼ਾਨਾ 29 ਤਰੀਕ ਤੱਕ ਇਨਸ਼ੋਰ ਕੀਤਾ ਜਾਊਗਾ। ਸਾਰੇ 10 ਯੰਗ ਆਈਏਐਸ ਆਫੀਸਰਸ ਲਾਏ ਗਏ ਨੇ ਤੇ ਸਾਰਾ ਪ੍ਰਸ਼ਾਸਨ ਜਿਹੜਾ ਖੁਦ ਅਸੀਂ ਸਾਰੀ ਰਾਤ ਜਿਹੜਾ ਹੈ 24 ਘੰਟੇ ਅਵੇਲੇਬਲ ਹੈ ਤਾਂ ਕਿ ਸੰਗਤ ਨੂੰ ਹਰ ਜਿਹੜੀ ਸਹੂਲਤ ਹੈ ਉਹ ਮਿਲ ਸਕੇ। ਵਾਸ਼ਰੂਮਸ ਦੀ ਕਲੀਨਿੰਗ ਹੈ, ਸੜਕਾਂ ਦੀ ਸਫਾਈ, ਟ੍ਰੈਫਿਕ ਮੈਨੇਜਮੈਂਟ। ਬਸ ਇਹੀ ਬੇਨਤੀ ਹੈ ਕਿ ਅਨੰਦਪੁਰ ਸਾਹਿਬ ਆਪ ਸਭ ਦੀ ਉਡੀਕ ਕਰ ਰਿਹਾ। ਆਓ ਗੁਰੂ ਸਾਹਿਬ ਦੀ ਲਾਸਾਨੀ ਸ਼ਹਾਦਤ ਨੂੰ ਨਮਨ ਕਰੀਏ, ਸਜਦਾ ਕਰੀਏ ਅਤੇ ਗੁਰੂ ਸਾਹਿਬ ਦੀ ਖੁਸ਼ੀਆਂ ਪ੍ਰਾਪਤ ਕਰੀਏ। ਬਹੁਤ ਬਹੁਤ ਧੰਨਵਾਦ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ। ਸਤਿ ਸ਼੍ਰੀ ਅਕਾਲ ਜੀ। ਰਾਤ ਦੇ 1:15 ਵਜੇ ਨੇ। ਮੈਂ ਤੁਹਾਡਾ ਆਪਣਾ Harjot Singh Bains, ਸਿੱਖਿਆ ਮੰਤਰੀ ਪੰਜਾਬ। ਮੇਰੇ ਨਾਲ ਰੋਪੜ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸ਼੍ਰੀ ਬਲਜੀਤ ਵਾਲੀਆ ਜੀ, ਸਾਡੇ ਅਭਿਮਨਿਊ ਮਲਿਕ ਜੀ, ਸਾਰੇ ਆਈਏਐਸ ਆਫੀਸਰਸ। ਇਸ ਵਕਤ ਸਾਰਾ ਪ੍ਰਸ਼ਾਸਨ ਅਨੰਦਪੁਰ ਸਾਹਿਬ ਦੀ ਸੜਕਾਂ ਤੇ ਹੈ। ਇੱਕ ਇੱਕ ਸੜਕ ਦੀ ਸਫਾਈ, ਕਿਉਂਕਿ ਇਹੀ ਵਕਤ ਹੈ ਜਦੋਂ ਅਸੀਂ ਪੂਰੇ ਸ਼ਹਿਰ ਨੂੰ ਕਲੀਨ ਕਰ ਸਕਦੇ ਹਾਂ। ਯੂਰੀਨਲਸ ਦੀ ਸਫਾਈ, ਪਾਰਕਿੰਗ, ਟੈਂਟ ਸਿਟੀ, ਸਾਰੇ ਬੰਦੋਬਸਤ ਤੇ ਰੋਜ਼ਾਨਾ 29 ਤਰੀਕ ਤੱਕ ਇਨਸ਼ੋਰ ਕੀਤਾ ਜਾਊਗਾ। ਸਾਰੇ 10 ਯੰਗ ਆਈਏਐਸ ਆਫੀਸਰਸ ਲਾਏ ਗਏ ਨੇ ਤੇ ਸਾਰਾ ਪ੍ਰਸ਼ਾਸਨ ਜਿਹੜਾ ਖੁਦ ਅਸੀਂ ਸਾਰੀ ਰਾਤ ਜਿਹੜਾ ਹੈ 24 ਘੰਟੇ ਅਵੇਲੇਬਲ ਹੈ ਤਾਂ ਕਿ ਸੰਗਤ ਨੂੰ ਹਰ ਜਿਹੜੀ ਸਹੂਲਤ ਹੈ ਉਹ ਮਿਲ ਸਕੇ। ਵਾਸ਼ਰੂਮਸ ਦੀ ਕਲੀਨਿੰਗ ਹੈ, ਸੜਕਾਂ ਦੀ ਸਫਾਈ, ਟ੍ਰੈਫਿਕ ਮੈਨੇਜਮੈਂਟ। ਬਸ ਇਹੀ ਬੇਨਤੀ ਹੈ ਕਿ ਅਨੰਦਪੁਰ ਸਾਹਿਬ ਆਪ ਸਭ ਦੀ ਉਡੀਕ ਕਰ ਰਿਹਾ। ਆਓ ਗੁਰੂ ਸਾਹਿਬ ਦੀ ਲਾਸਾਨੀ ਸ਼ਹਾਦਤ ਨੂੰ ਨਮਨ ਕਰੀਏ, ਸਜਦਾ ਕਰੀਏ ਅਤੇ ਗੁਰੂ ਸਾਹਿਬ ਦੀ ਖੁਸ਼ੀਆਂ ਪ੍ਰਾਪਤ ਕਰੀਏ। ਬਹੁਤ ਬਹੁਤ ਧੰਨਵਾਦ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ।
ਸਤਿ ਸ਼੍ਰੀ ਅਕਾਲ ਜੀ। ਰਾਤ ਦੇ 1:15 ਵਜੇ ਨੇ। ਮੈਂ ਤੁਹਾਡਾ ਆਪਣਾ Harjot Singh Bains, ਸਿੱਖਿਆ ਮੰਤਰੀ ਪੰਜਾਬ। ਮੇਰੇ ਨਾਲ ਰੋਪੜ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸ਼੍ਰੀ ਬਲਜੀਤ ਵਾਲੀਆ ਜੀ, ਸਾਡੇ ਅਭਿਮਨਿਊ ਮਲਿਕ ਜੀ, ਸਾਰੇ ਆਈਏਐਸ ਆਫੀਸਰਸ। ਇਸ ਵਕਤ ਸਾਰਾ ਪ੍ਰਸ਼ਾਸਨ anandpur sahib ਦੀ ਸੜਕਾਂ ਤੇ ਹੈ। ਇੱਕ ਇੱਕ ਸੜਕ ਦੀ ਸਫਾਈ, ਕਿਉਂਕਿ ਇਹੀ ਵਕਤ ਹੈ ਜਦੋਂ ਅਸੀਂ ਪੂਰੇ ਸ਼ਹਿਰ ਨੂੰ ਕਲੀਨ ਕਰ ਸਕਦੇ ਹਾਂ। ਯੂਰੀਨਲਸ ਦੀ ਸਫਾਈ, ਪਾਰਕਿੰਗ, ਟੈਂਟ ਸਿਟੀ, ਸਾਰੇ ਬੰਦੋਬਸਤ ਤੇ ਰੋਜ਼ਾਨਾ 29 ਤਰੀਕ ਤੱਕ ਇਨਸ਼ੋਰ ਕੀਤਾ ਜਾਊਗਾ। ਸਾਰੇ 10 ਯੰਗ ਆਈਏਐਸ ਆਫੀਸਰਸ ਲਾਏ ਗਏ ਨੇ ਤੇ ਸਾਰਾ ਪ੍ਰਸ਼ਾਸਨ ਜਿਹੜਾ ਖੁਦ ਅਸੀਂ ਸਾਰੀ ਰਾਤ ਜਿਹੜਾ ਹੈ 24 ਘੰਟੇ ਅਵੇਲੇਬਲ ਹੈ ਤਾਂ ਕਿ ਸੰਗਤ ਨੂੰ ਹਰ ਜਿਹੜੀ ਸਹੂਲਤ ਹੈ ਉਹ ਮਿਲ ਸਕੇ। ਵਾਸ਼ਰੂਮਸ ਦੀ ਕਲੀਨਿੰਗ ਹੈ, ਸੜਕਾਂ ਦੀ ਸਫਾਈ, ਟ੍ਰੈਫਿਕ ਮੈਨੇਜਮੈਂਟ। ਬਸ ਇਹੀ ਬੇਨਤੀ ਹੈ ਕਿ ਅਨੰਦਪੁਰ ਸਾਹਿਬ ਆਪ ਸਭ ਦੀ ਉਡੀਕ ਕਰ ਰਿਹਾ। ਆਓ ਗੁਰੂ ਸਾਹਿਬ ਦੀ ਲਾਸਾਨੀ ਸ਼ਹਾਦਤ ਨੂੰ ਨਮਨ ਕਰੀਏ, ਸਜਦਾ ਕਰੀਏ ਅਤੇ ਗੁਰੂ ਸਾਹਿਬ ਦੀ ਖੁਸ਼ੀਆਂ ਪ੍ਰਾਪਤ ਕਰੀਏ। ਬਹੁਤ ਬਹੁਤ ਧੰਨਵਾਦ। ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ। ਸਤਿ ਸ਼੍ਰੀ ਅਕਾਲ ਜੀ। ਰਾਤ ਦੇ 1:15 ਵਜੇ ਨੇ। ਮੈਂ ਤੁਹਾਡਾ ਆਪਣਾ Harjot Singh Bains, ਸਿੱਖਿਆ ਮੰਤਰੀ ਪੰਜਾਬ। ਮੇਰੇ ਨਾਲ ਰੋਪੜ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸ਼੍ਰੀ ਬਲਜੀਤ ਵਾਲੀਆ ਜੀ, ਸਾਡੇ ਅਭਿਮਨਿਊ ਮਲਿਕ ਜੀ, ਸਾਰੇ ਆਈਏਐਸ ਆਫੀਸਰਸ। ਇਸ ਵਕਤ ਸਾਰਾ ਪ੍ਰਸ਼ਾਸਨ anandpur sahib ਦੀ ਸੜਕਾਂ ਤੇ ਹੈ। ਇੱਕ ਇੱਕ ਸੜਕ ਦੀ ਸਫਾਈ, ਕਿਉਂਕਿ ਇਹੀ ਵਕਤ ਹੈ ਜਦੋਂ ਅਸੀਂ ਪੂਰੇ ਸ਼ਹਿਰ ਨੂੰ ਕਲੀਨ ਕਰ ਸਕਦੇ ਹਾਂ। ਯੂਰੀਨਲਸ ਦੀ ਸਫਾਈ, ਪਾਰਕਿੰਗ, ਟੈਂਟ ਸਿਟੀ, ਸਾਰੇ ਬੰਦੋਬਸਤ ਤੇ ਰੋਜ਼ਾਨਾ 29 ਤਰੀਕ ਤੱਕ ਇਨਸ਼ੋਰ ਕੀਤਾ ਜਾਊਗਾ। ਸਾਰੇ 10 ਯੰਗ ਆਈਏਐਸ ਆਫੀਸਰਸ ਲਾਏ ਗਏ ਨੇ ਤੇ ਸਾਰਾ ਪ੍ਰਸ਼ਾਸਨ ਜਿਹੜਾ ਖੁਦ ਅਸੀਂ ਸਾਰੀ ਰਾਤ ਜਿਹੜਾ ਹੈ 24 ਘੰਟੇ ਅਵੇਲੇਬਲ ਹੈ ਤਾਂ ਕਿ ਸੰਗਤ ਨੂੰ ਹਰ ਜਿਹੜੀ ਸਹੂਲਤ ਹੈ ਉਹ ਮਿਲ ਸਕੇ। ਵਾਸ਼ਰੂਮਸ ਦੀ ਕਲੀਨਿੰਗ ਹੈ, ਸੜਕਾਂ ਦੀ ਸਫਾਈ, ਟ੍ਰੈਫਿਕ ਮੈਨੇਜਮੈਂਟ। ਬਸ ਇਹੀ ਬੇਨਤੀ ਹੈ ਕਿ ਅਨੰਦਪੁਰ ਸਾਹਿਬ ਆਪ ਸਭ ਦੀ ਉਡੀਕ ਕਰ ਰਿਹਾ। ਆਓ ਗੁਰੂ ਸਾਹਿਬ ਦੀ ਲਾਸਾਨੀ ਸ਼ਹਾਦਤ ਨੂੰ ਨਮਨ ਕਰੀਏ, ਸਜਦਾ ਕਰੀਏ ਅਤੇ ਗੁਰੂ ਸਾਹਿਬ ਦੀ ਖੁਸ਼ੀਆਂ ਪ੍ਰਾਪਤ ਕਰੀਏ। ਬਹੁਤ ਬਹੁਤ ਧੰਨਵਾਦ। ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ। ਸਤਿ ਸ਼੍ਰੀ ਅਕਾਲ ਜੀ। ਰਾਤ ਦੇ 1:15 ਵਜੇ ਨੇ। ਮੈਂ ਤੁਹਾਡਾ ਆਪਣਾ Harjot Singh Bains, ਸਿੱਖਿਆ ਮੰਤਰੀ ਪੰਜਾਬ। ਮੇਰੇ ਨਾਲ ਰੋਪੜ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸ਼੍ਰੀ ਬਲਜੀਤ ਵਾਲੀਆ ਜੀ, ਸਾਡੇ ਅਭਿਮਨਿਊ ਮਲਿਕ ਜੀ, ਸਾਰੇ ਆਈਏਐਸ ਆਫੀਸਰਸ। ਇਸ ਵਕਤ ਸਾਰਾ ਪ੍ਰਸ਼ਾਸਨ anandpur sahib ਦੀ ਸੜਕਾਂ ਤੇ ਹੈ। ਇੱਕ ਇੱਕ ਸੜਕ ਦੀ ਸਫਾਈ, ਕਿਉਂਕਿ ਇਹੀ ਵਕਤ ਹੈ ਜਦੋਂ ਅਸੀਂ ਪੂਰੇ ਸ਼ਹਿਰ ਨੂੰ ਕਲੀਨ ਕਰ ਸਕਦੇ ਹਾਂ। ਯੂਰੀਨਲਸ ਦੀ ਸਫਾਈ, ਪਾਰਕਿੰਗ, ਟੈਂਟ ਸਿਟੀ, ਸਾਰੇ ਬੰਦੋਬਸਤ ਤੇ ਰੋਜ਼ਾਨਾ 29 ਤਰੀਕ ਤੱਕ ਇਨਸ਼ੋਰ ਕੀਤਾ ਜਾਊਗਾ। ਸਾਰੇ 10 ਯੰਗ ਆਈਏਐਸ ਆਫੀਸਰਸ ਲਾਏ ਗਏ ਨੇ ਤੇ ਸਾਰਾ ਪ੍ਰਸ਼ਾਸਨ ਜਿਹੜਾ ਖੁਦ ਅਸੀਂ ਸਾਰੀ ਰਾਤ ਜਿਹੜਾ ਹੈ 24 ਘੰਟੇ ਅਵੇਲੇਬਲ ਹੈ ਤਾਂ ਕਿ ਸੰਗਤ ਨੂੰ ਹਰ ਜਿਹੜੀ ਸਹੂਲਤ ਹੈ ਉਹ ਮਿਲ ਸਕੇ। ਵਾਸ਼ਰੂਮਸ ਦੀ ਕਲੀਨਿੰਗ ਹੈ, ਸੜਕਾਂ ਦੀ ਸਫਾਈ, ਟ੍ਰੈਫਿਕ ਮੈਨੇਜਮੈਂਟ। ਬਸ ਇਹੀ ਬੇਨਤੀ ਹੈ ਕਿ ਅਨੰਦਪੁਰ ਸਾਹਿਬ ਆਪ ਸਭ ਦੀ ਉਡੀਕ ਕਰ ਰਿਹਾ। ਆਓ ਗੁਰੂ ਸਾਹਿਬ ਦੀ ਲਾਸਾਨੀ ਸ਼ਹਾਦਤ ਨੂੰ ਨਮਨ ਕਰੀਏ, ਸਜਦਾ ਕਰੀਏ ਅਤੇ ਗੁਰੂ ਸਾਹਿਬ ਦੀ ਖੁਸ਼ੀਆਂ ਪ੍ਰਾਪਤ ਕਰੀਏ। ਬਹੁਤ ਬਹੁਤ ਧੰਨਵਾਦ। ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ।
ਸਤਿ ਸ਼੍ਰੀ ਅਕਾਲ ਜੀ। ਰਾਤ ਦੇ 1:15 ਵਜੇ ਨੇ। ਮੈਂ ਤੁਹਾਡਾ ਆਪਣਾ Harjot Singh Bains, ਸਿੱਖਿਆ ਮੰਤਰੀ ਪੰਜਾਬ। ਮੇਰੇ ਨਾਲ ਰੋਪੜ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸ਼੍ਰੀ ਬਲਜੀਤ ਵਾਲੀਆ ਜੀ, ਸਾਡੇ ਅਭਿਮਨਿਊ ਮਲਿਕ ਜੀ, ਸਾਰੇ ਆਈਏਐਸ ਆਫੀਸਰਸ। ਇਸ ਵਕਤ ਸਾਰਾ ਪ੍ਰਸ਼ਾਸਨ ਅਨੰਦਪੁਰ ਸਾਹਿਬ ਦੀ ਸੜਕਾਂ ਤੇ ਹੈ। ਇੱਕ ਇੱਕ ਸੜਕ ਦੀ ਸਫਾਈ, ਕਿਉਂਕਿ ਇਹੀ ਵਕਤ ਹੈ ਜਦੋਂ ਅਸੀਂ ਪੂਰੇ ਸ਼ਹਿਰ ਨੂੰ ਕਲੀਨ ਕਰ ਸਕਦੇ ਹਾਂ। ਯੂਰੀਨਲਸ ਦੀ ਸਫਾਈ, ਪਾਰਕਿੰਗ, ਟੈਂਟ ਸਿਟੀ, ਸਾਰੇ ਬੰਦੋਬਸਤ ਤੇ ਰੋਜ਼ਾਨਾ 29 ਤਰੀਕ ਤੱਕ ਇਨਸ਼ੋਰ ਕੀਤਾ ਜਾਊਗਾ। ਸਾਰੇ 10 ਯੰਗ ਆਈਏਐਸ ਆਫੀਸਰਸ ਲਾਏ ਗਏ ਨੇ ਤੇ ਸਾਰਾ ਪ੍ਰਸ਼ਾਸਨ ਜਿਹੜਾ ਖੁਦ ਅਸੀਂ ਸਾਰੀ ਰਾਤ ਜਿਹੜਾ ਹੈ 24 ਘੰਟੇ ਅਵੇਲੇਬਲ ਹੈ ਤਾਂ ਕਿ ਸੰਗਤ ਨੂੰ ਹਰ ਜਿਹੜੀ ਸਹੂਲਤ ਹੈ ਉਹ ਮਿਲ ਸਕੇ। ਵਾਸ਼ਰੂਮਸ ਦੀ ਕਲੀਨਿੰਗ ਹੈ, ਸੜਕਾਂ ਦੀ ਸਫਾਈ, ਟ੍ਰੈਫਿਕ ਮੈਨੇਜਮੈਂਟ। ਬਸ ਇਹੀ ਬੇਨਤੀ ਹੈ ਕਿ ਅਨੰਦਪੁਰ ਸਾਹਿਬ ਆਪ ਸਭ ਦੀ ਉਡੀਕ ਕਰ ਰਿਹਾ। ਆਓ ਗੁਰੂ ਸਾਹਿਬ ਦੀ ਲਾਸਾਨੀ ਸ਼ਹਾਦਤ ਨੂੰ ਨਮਨ ਕਰੀਏ, ਸਜਦਾ ਕਰੀਏ ਅਤੇ ਗੁਰੂ ਸਾਹਿਬ ਦੀ ਖੁਸ਼ੀਆਂ ਪ੍ਰਾਪਤ ਕਰੀਏ। ਬਹੁਤ ਬਹੁਤ ਧੰਨਵਾਦ। ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ। ਸਤਿ ਸ਼੍ਰੀ ਅਕਾਲ ਜੀ। ਰਾਤ ਦੇ 1:15 ਵਜੇ ਨੇ। ਮੈਂ ਤੁਹਾਡਾ ਆਪਣਾ Harjot Singh Bains, ਸਿੱਖਿਆ ਮੰਤਰੀ ਪੰਜਾਬ। ਮੇਰੇ ਨਾਲ ਰੋਪੜ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸ਼੍ਰੀ ਬਲਜੀਤ ਵਾਲੀਆ ਜੀ, ਸਾਡੇ ਅਭਿਮਨਿਊ ਮਲਿਕ ਜੀ, ਸਾਰੇ ਆਈਏਐਸ ਆਫੀਸਰਸ। ਇਸ ਵਕਤ ਸਾਰਾ ਪ੍ਰਸ਼ਾਸਨ ਅਨੰਦਪੁਰ ਸਾਹਿਬ ਦੀ ਸੜਕਾਂ ਤੇ ਹੈ। ਇੱਕ ਇੱਕ ਸੜਕ ਦੀ ਸਫਾਈ, ਕਿਉਂਕਿ ਇਹੀ ਵਕਤ ਹੈ ਜਦੋਂ ਅਸੀਂ ਪੂਰੇ ਸ਼ਹਿਰ ਨੂੰ ਕਲੀਨ ਕਰ ਸਕਦੇ ਹਾਂ। ਯੂਰੀਨਲਸ ਦੀ ਸਫਾਈ, ਪਾਰਕਿੰਗ, ਟੈਂਟ ਸਿਟੀ, ਸਾਰੇ ਬੰਦੋਬਸਤ ਤੇ ਰੋਜ਼ਾਨਾ 29 ਤਰੀਕ ਤੱਕ ਇਨਸ਼ੋਰ ਕੀਤਾ ਜਾਊਗਾ। ਸਾਰੇ 10 ਯੰਗ ਆਈਏਐਸ ਆਫੀਸਰਸ ਲਾਏ ਗਏ ਨੇ ਤੇ ਸਾਰਾ ਪ੍ਰਸ਼ਾਸਨ ਜਿਹੜਾ ਖੁਦ ਅਸੀਂ ਸਾਰੀ ਰਾਤ ਜਿਹੜਾ ਹੈ 24 ਘੰਟੇ ਅਵੇਲੇਬਲ ਹੈ ਤਾਂ ਕਿ ਸੰਗਤ ਨੂੰ ਹਰ ਜਿਹੜੀ ਸਹੂਲਤ ਹੈ ਉਹ ਮਿਲ ਸਕੇ। ਵਾਸ਼ਰੂਮਸ ਦੀ ਕਲੀਨਿੰਗ ਹੈ, ਸੜਕਾਂ ਦੀ ਸਫਾਈ, ਟ੍ਰੈਫਿਕ ਮੈਨੇਜਮੈਂਟ। ਬਸ ਇਹੀ ਬੇਨਤੀ ਹੈ ਕਿ ਅਨੰਦਪੁਰ ਸਾਹਿਬ ਆਪ ਸਭ ਦੀ ਉਡੀਕ ਕਰ ਰਿਹਾ। ਆਓ ਗੁਰੂ ਸਾਹਿਬ ਦੀ ਲਾਸਾਨੀ ਸ਼ਹਾਦਤ ਨੂੰ ਨਮਨ ਕਰੀਏ, ਸਜਦਾ ਕਰੀਏ ਅਤੇ ਗੁਰੂ ਸਾਹਿਬ ਦੀ ਖੁਸ਼ੀਆਂ ਪ੍ਰਾਪਤ ਕਰੀਏ। ਬਹੁਤ ਬਹੁਤ ਧੰਨਵਾਦ। ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ। ਸਤਿ ਸ਼੍ਰੀ ਅਕਾਲ ਜੀ। ਰਾਤ ਦੇ 1:15 ਵਜੇ ਨੇ। ਮੈਂ ਤੁਹਾਡਾ ਆਪਣਾ Harjot Singh Bains, ਸਿੱਖਿਆ ਮੰਤਰੀ ਪੰਜਾਬ। ਮੇਰੇ ਨਾਲ ਰੋਪੜ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸ਼੍ਰੀ ਬਲਜੀਤ ਵਾਲੀਆ ਜੀ, ਸਾਡੇ ਅਭਿਮਨਿਊ ਮਲਿਕ ਜੀ, ਸਾਰੇ ਆਈਏਐਸ ਆਫੀਸਰਸ। ਇਸ ਵਕਤ ਸਾਰਾ ਪ੍ਰਸ਼ਾਸਨ ਅਨੰਦਪੁਰ ਸਾਹਿਬ ਦੀ ਸੜਕਾਂ ਤੇ ਹੈ। ਇੱਕ ਇੱਕ ਸੜਕ ਦੀ ਸਫਾਈ, ਕਿਉਂਕਿ ਇਹੀ ਵਕਤ ਹੈ ਜਦੋਂ ਅਸੀਂ ਪੂਰੇ ਸ਼ਹਿਰ ਨੂੰ ਕਲੀਨ ਕਰ ਸਕਦੇ ਹਾਂ। ਯੂਰੀਨਲਸ ਦੀ ਸਫਾਈ, ਪਾਰਕਿੰਗ, ਟੈਂਟ ਸਿਟੀ, ਸਾਰੇ ਬੰਦੋਬਸਤ ਤੇ ਰੋਜ਼ਾਨਾ 29 ਤਰੀਕ ਤੱਕ ਇਨਸ਼ੋਰ ਕੀਤਾ ਜਾਊਗਾ। ਸਾਰੇ 10 ਯੰਗ ਆਈਏਐਸ ਆਫੀਸਰਸ ਲਾਏ ਗਏ ਨੇ ਤੇ ਸਾਰਾ ਪ੍ਰਸ਼ਾਸਨ ਜਿਹੜਾ ਖੁਦ ਅਸੀਂ ਸਾਰੀ ਰਾਤ ਜਿਹੜਾ ਹੈ 24 ਘੰਟੇ ਅਵੇਲੇਬਲ ਹੈ ਤਾਂ ਕਿ ਸੰਗਤ ਨੂੰ ਹਰ ਜਿਹੜੀ ਸਹੂਲਤ ਹੈ ਉਹ ਮਿਲ ਸਕੇ। ਵਾਸ਼ਰੂਮਸ ਦੀ ਕਲੀਨਿੰਗ ਹੈ, ਸੜਕਾਂ ਦੀ ਸਫਾਈ, ਟ੍ਰੈਫਿਕ ਮੈਨੇਜਮੈਂਟ। ਬਸ ਇਹੀ ਬੇਨਤੀ ਹੈ ਕਿ ਅਨੰਦਪੁਰ ਸਾਹਿਬ ਆਪ ਸਭ ਦੀ ਉਡੀਕ ਕਰ ਰਿਹਾ। ਆਓ ਗੁਰੂ ਸਾਹਿਬ ਦੀ ਲਾਸਾਨੀ ਸ਼ਹਾਦਤ ਨੂੰ ਨਮਨ ਕਰੀਏ, ਸਜਦਾ ਕਰੀਏ ਅਤੇ ਗੁਰੂ ਸਾਹਿਬ ਦੀ ਖੁਸ਼ੀਆਂ ਪ੍ਰਾਪਤ ਕਰੀਏ। ਬਹੁਤ ਬਹੁਤ ਧੰਨਵਾਦ। ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ।
ਸਤਿ ਸ਼੍ਰੀ ਅਕਾਲ ਜੀ। ਰਾਤ ਦੇ 1:15 ਵਜੇ ਨੇ। ਮੈਂ ਤੁਹਾਡਾ ਆਪਣਾ Harjot Singh Bains, ਸਿੱਖਿਆ ਮੰਤਰੀ ਪੰਜਾਬ। ਮੇਰੇ ਨਾਲ ਰੋਪੜ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸ਼੍ਰੀ ਬਲਜੀਤ ਵਾਲੀਆ ਜੀ, ਸਾਡੇ ਅਭਿਮਨਿਊ ਮਲਿਕ ਜੀ, ਸਾਰੇ ਆਈਏਐਸ ਆਫੀਸਰਸ। ਇਸ ਵਕਤ ਸਾਰਾ ਪ੍ਰਸ਼ਾਸਨ ਅਨੰਦਪੁਰ ਸਾਹਿਬ ਦੀ ਸੜਕਾਂ ਤੇ ਹੈ। ਇੱਕ ਇੱਕ ਸੜਕ ਦੀ ਸਫਾਈ, ਕਿਉਂਕਿ ਇਹੀ ਵਕਤ ਹੈ ਜਦੋਂ ਅਸੀਂ ਪੂਰੇ ਸ਼ਹਿਰ ਨੂੰ ਕਲੀਨ ਕਰ ਸਕਦੇ ਹਾਂ। ਯੂਰੀਨਲਸ ਦੀ ਸਫਾਈ, ਪਾਰਕਿੰਗ, ਟੈਂਟ ਸਿਟੀ, ਸਾਰੇ ਬੰਦੋਬਸਤ ਤੇ ਰੋਜ਼ਾਨਾ 29 ਤਰੀਕ ਤੱਕ ਇਨਸ਼ੋਰ ਕੀਤਾ ਜਾਊਗਾ। ਸਾਰੇ 10 ਯੰਗ ਆਈਏਐਸ ਆਫੀਸਰਸ ਲਾਏ ਗਏ ਨੇ ਤੇ ਸਾਰਾ ਪ੍ਰਸ਼ਾਸਨ ਜਿਹੜਾ ਖੁਦ ਅਸੀਂ ਸਾਰੀ ਰਾਤ ਜਿਹੜਾ ਹੈ 24 ਘੰਟੇ ਅਵੇਲੇਬਲ ਹੈ ਤਾਂ ਕਿ ਸੰਗਤ ਨੂੰ ਹਰ ਜਿਹੜੀ ਸਹੂਲਤ ਹੈ ਉਹ ਮਿਲ ਸਕੇ। ਵਾਸ਼ਰੂਮਸ ਦੀ ਕਲੀਨਿੰਗ ਹੈ, ਸੜਕਾਂ ਦੀ ਸਫਾਈ, ਟ੍ਰੈਫਿਕ ਮੈਨੇਜਮੈਂਟ। ਬਸ ਇਹੀ ਬੇਨਤੀ ਹੈ ਕਿ ਅਨੰਦਪੁਰ ਸਾਹਿਬ ਆਪ ਸਭ ਦੀ ਉਡੀਕ ਕਰ ਰਿਹਾ। ਆਓ ਗੁਰੂ ਸਾਹਿਬ ਦੀ ਲਾਸਾਨੀ ਸ਼ਹਾਦਤ ਨੂੰ ਨਮਨ ਕਰੀਏ, ਸਜਦਾ ਕਰੀਏ ਅਤੇ ਗੁਰੂ ਸਾਹਿਬ ਦੀ ਖੁਸ਼ੀਆਂ ਪ੍ਰਾਪਤ ਕਰੀਏ। ਬਹੁਤ ਬਹੁਤ ਧੰਨਵਾਦ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ। ਸਤਿ ਸ਼੍ਰੀ ਅਕਾਲ ਜੀ। ਰਾਤ ਦੇ 1:15 ਵਜੇ ਨੇ। ਮੈਂ ਤੁਹਾਡਾ ਆਪਣਾ Harjot Singh Bains, ਸਿੱਖਿਆ ਮੰਤਰੀ ਪੰਜਾਬ। ਮੇਰੇ ਨਾਲ ਰੋਪੜ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸ਼੍ਰੀ ਬਲਜੀਤ ਵਾਲੀਆ ਜੀ, ਸਾਡੇ ਅਭਿਮਨਿਊ ਮਲਿਕ ਜੀ, ਸਾਰੇ ਆਈਏਐਸ ਆਫੀਸਰਸ। ਇਸ ਵਕਤ ਸਾਰਾ ਪ੍ਰਸ਼ਾਸਨ ਅਨੰਦਪੁਰ ਸਾਹਿਬ ਦੀ ਸੜਕਾਂ ਤੇ ਹੈ। ਇੱਕ ਇੱਕ ਸੜਕ ਦੀ ਸਫਾਈ, ਕਿਉਂਕਿ ਇਹੀ ਵਕਤ ਹੈ ਜਦੋਂ ਅਸੀਂ ਪੂਰੇ ਸ਼ਹਿਰ ਨੂੰ ਕਲੀਨ ਕਰ ਸਕਦੇ ਹਾਂ। ਯੂਰੀਨਲਸ ਦੀ ਸਫਾਈ, ਪਾਰਕਿੰਗ, ਟੈਂਟ ਸਿਟੀ, ਸਾਰੇ ਬੰਦੋਬਸਤ ਤੇ ਰੋਜ਼ਾਨਾ 29 ਤਰੀਕ ਤੱਕ ਇਨਸ਼ੋਰ ਕੀਤਾ ਜਾਊਗਾ। ਸਾਰੇ 10 ਯੰਗ ਆਈਏਐਸ ਆਫੀਸਰਸ ਲਾਏ ਗਏ ਨੇ ਤੇ ਸਾਰਾ ਪ੍ਰਸ਼ਾਸਨ ਜਿਹੜਾ ਖੁਦ ਅਸੀਂ ਸਾਰੀ ਰਾਤ ਜਿਹੜਾ ਹੈ 24 ਘੰਟੇ ਅਵੇਲੇਬਲ ਹੈ ਤਾਂ ਕਿ ਸੰਗਤ ਨੂੰ ਹਰ ਜਿਹੜੀ ਸਹੂਲਤ ਹੈ ਉਹ ਮਿਲ ਸਕੇ। ਵਾਸ਼ਰੂਮਸ ਦੀ ਕਲੀਨਿੰਗ ਹੈ, ਸੜਕਾਂ ਦੀ ਸਫਾਈ, ਟ੍ਰੈਫਿਕ ਮੈਨੇਜਮੈਂਟ। ਬਸ ਇਹੀ ਬੇਨਤੀ ਹੈ ਕਿ ਅਨੰਦਪੁਰ ਸਾਹਿਬ ਆਪ ਸਭ ਦੀ ਉਡੀਕ ਕਰ ਰਿਹਾ। ਆਓ ਗੁਰੂ ਸਾਹਿਬ ਦੀ ਲਾਸਾਨੀ ਸ਼ਹਾਦਤ ਨੂੰ ਨਮਨ ਕਰੀਏ, ਸਜਦਾ ਕਰੀਏ ਅਤੇ ਗੁਰੂ ਸਾਹਿਬ ਦੀ ਖੁਸ਼ੀਆਂ ਪ੍ਰਾਪਤ ਕਰੀਏ। ਬਹੁਤ ਬਹੁਤ ਧੰਨਵਾਦ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ। ਸਤਿ ਸ਼੍ਰੀ ਅਕਾਲ ਜੀ। ਰਾਤ ਦੇ 1:15 ਵਜੇ ਨੇ। ਮੈਂ ਤੁਹਾਡਾ ਆਪਣਾ Harjot Singh Bains, ਸਿੱਖਿਆ ਮੰਤਰੀ ਪੰਜਾਬ। ਮੇਰੇ ਨਾਲ ਰੋਪੜ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸ਼੍ਰੀ ਬਲਜੀਤ ਵਾਲੀਆ ਜੀ, ਸਾਡੇ ਅਭਿਮਨਿਊ ਮਲਿਕ ਜੀ, ਸਾਰੇ ਆਈਏਐਸ ਆਫੀਸਰਸ। ਇਸ ਵਕਤ ਸਾਰਾ ਪ੍ਰਸ਼ਾਸਨ ਅਨੰਦਪੁਰ ਸਾਹਿਬ ਦੀ ਸੜਕਾਂ ਤੇ ਹੈ। ਇੱਕ ਇੱਕ ਸੜਕ ਦੀ ਸਫਾਈ, ਕਿਉਂਕਿ ਇਹੀ ਵਕਤ ਹੈ ਜਦੋਂ ਅਸੀਂ ਪੂਰੇ ਸ਼ਹਿਰ ਨੂੰ ਕਲੀਨ ਕਰ ਸਕਦੇ ਹਾਂ। ਯੂਰੀਨਲਸ ਦੀ ਸਫਾਈ, ਪਾਰਕਿੰਗ, ਟੈਂਟ ਸਿਟੀ, ਸਾਰੇ ਬੰਦੋਬਸਤ ਤੇ ਰੋਜ਼ਾਨਾ 29 ਤਰੀਕ ਤੱਕ ਇਨਸ਼ੋਰ ਕੀਤਾ ਜਾਊਗਾ। ਸਾਰੇ 10 ਯੰਗ ਆਈਏਐਸ ਆਫੀਸਰਸ ਲਾਏ ਗਏ ਨੇ ਤੇ ਸਾਰਾ ਪ੍ਰਸ਼ਾਸਨ ਜਿਹੜਾ ਖੁਦ ਅਸੀਂ ਸਾਰੀ ਰਾਤ ਜਿਹੜਾ ਹੈ 24 ਘੰਟੇ ਅਵੇਲੇਬਲ ਹੈ ਤਾਂ ਕਿ ਸੰਗਤ ਨੂੰ ਹਰ ਜਿਹੜੀ ਸਹੂਲਤ ਹੈ ਉਹ ਮਿਲ ਸਕੇ। ਵਾਸ਼ਰੂਮਸ ਦੀ ਕਲੀਨਿੰਗ ਹੈ, ਸੜਕਾਂ ਦੀ ਸਫਾਈ, ਟ੍ਰੈਫਿਕ ਮੈਨੇਜਮੈਂਟ। ਬਸ ਇਹੀ ਬੇਨਤੀ ਹੈ ਕਿ ਅਨੰਦਪੁਰ ਸਾਹਿਬ ਆਪ ਸਭ ਦੀ ਉਡੀਕ ਕਰ ਰਿਹਾ। ਆਓ ਗੁਰੂ ਸਾਹਿਬ ਦੀ ਲਾਸਾਨੀ ਸ਼ਹਾਦਤ ਨੂੰ ਨਮਨ ਕਰੀਏ, ਸਜਦਾ ਕਰੀਏ ਅਤੇ ਗੁਰੂ ਸਾਹਿਬ ਦੀ ਖੁਸ਼ੀਆਂ ਪ੍ਰਾਪਤ ਕਰੀਏ। ਬਹੁਤ ਬਹੁਤ ਧੰਨਵਾਦ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ।
ਸਤਿ ਸ਼੍ਰੀ ਅਕਾਲ ਜੀ। ਰਾਤ ਦੇ 1:15 ਵਜੇ ਨੇ। ਮੈਂ ਤੁਹਾਡਾ ਆਪਣਾ Harjot Singh Bains, ਸਿੱਖਿਆ ਮੰਤਰੀ ਪੰਜਾਬ। ਮੇਰੇ ਨਾਲ ਰੋਪੜ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸ਼੍ਰੀ ਬਲਜੀਤ ਵਾਲੀਆ ਜੀ, ਸਾਡੇ ਅਭਿਮਨਿਊ ਮਲਿਕ ਜੀ, ਸਾਰੇ ਆਈਏਐਸ ਆਫੀਸਰਸ। ਇਸ ਵਕਤ ਸਾਰਾ ਪ੍ਰਸ਼ਾਸਨ anandpur sahib ਦੀ ਸੜਕਾਂ ਤੇ ਹੈ। ਇੱਕ ਇੱਕ ਸੜਕ ਦੀ ਸਫਾਈ, ਕਿਉਂਕਿ ਇਹੀ ਵਕਤ ਹੈ ਜਦੋਂ ਅਸੀਂ ਪੂਰੇ ਸ਼ਹਿਰ ਨੂੰ ਕਲੀਨ ਕਰ ਸਕਦੇ ਹਾਂ। ਯੂਰੀਨਲਸ ਦੀ ਸਫਾਈ, ਪਾਰਕਿੰਗ, ਟੈਂਟ ਸਿਟੀ, ਸਾਰੇ ਬੰਦੋਬਸਤ ਤੇ ਰੋਜ਼ਾਨਾ 29 ਤਰੀਕ ਤੱਕ ਇਨਸ਼ੋਰ ਕੀਤਾ ਜਾਊਗਾ। ਸਾਰੇ 10 ਯੰਗ ਆਈਏਐਸ ਆਫੀਸਰਸ ਲਾਏ ਗਏ ਨੇ ਤੇ ਸਾਰਾ ਪ੍ਰਸ਼ਾਸਨ ਜਿਹੜਾ ਖੁਦ ਅਸੀਂ ਸਾਰੀ ਰਾਤ ਜਿਹੜਾ ਹੈ 24 ਘੰਟੇ ਅਵੇਲੇਬਲ ਹੈ ਤਾਂ ਕਿ ਸੰਗਤ ਨੂੰ ਹਰ ਜਿਹੜੀ ਸਹੂਲਤ ਹੈ ਉਹ ਮਿਲ ਸਕੇ। ਵਾਸ਼ਰੂਮਸ ਦੀ ਕਲੀਨਿੰਗ ਹੈ, ਸੜਕਾਂ ਦੀ ਸਫਾਈ, ਟ੍ਰੈਫਿਕ।